ਨਾਲ ਹੋ ਜਾਓ। ਵੀਡੀਓ ਬਣਾਇਓ, ਅਪਲੋਡਿੰਗ ਵੀਡੀਓ, ਕੱਪੜੇ ਪਾਉਂਦੇ ਨਾ ਕਰੋ। ਹੈਲੋ, ਅੱਜ ਕੀ ਗੱਲ ਹੋ ਗਈ?
ਅੱਜ ਉੱਥੇ ਮੁਰਗੇ ਲੈ ਰਹੇ ਸੀਗੇ ਹਨਾ, ਤੇ ਮਾਈ ਜੀ ਨੇ ਸਾਨੂੰ ਫੜਿਆ, ਸਾਡੇ ਤੋਂ ਗਲਤੀ ਹੋਈ ਹੋਈ ਸੀਗੀ।
ਤੇਰੀ ਮਾੜੀ ਮੋਟੀ ਟੈਟੂ ਤਾਂ ਦਿਖਾ ਤੇਰੇ।
ਇਹਨਾਂ ਦੀ ਵਧਾਈ ਵਧੂਈ ਚੱਕ ਲਈ ਸੀਗੀ ਅਸੀਂ, ਤੇ ਉਹਦੇ ਪਿੱਛੇ ਸਾਨੂੰ ਸਜ਼ਾ ਮਿਲੀ।
ਕਿੰਨੇ ਚਿਰ ਤੋਂ ਇਹ ਕੰਮ ਕਰ ਰਹੇ ਹੋ ਤੁਸੀਂ? ਕਿੰਨੇ ਚਿਰ ਨਹੀਂ ਤੁਹਾਨੂੰ ਮਹਿਸੂਸ ਨਹੀਂ ਹੋਇਆ ਵੀ ਅਸੀਂ ਇਹ ਜਿਹਾ ਗਲਤ ਕੰਮ ਕਰਦੇ ਹਾਂ, ਬਹੁਤ ਮਾੜੀ ਗੱਲ ਹੈ?
ਕੰਮ ਤਾਂ ਬਹੁਤ ਟਾਈਮ ਦੇ ਕਰ, ਉਹ ਤਾਂ ਹੁਣ ਹੁੰਦਾ ਹੀ ਹੈ।
ਅੱਜ ਹੋਇਆ, ਪਹਿਲਾਂ ਨਹੀਂ ਹੋਇਆ?
ਪਹਿਲਾਂ ਅਸੀਂ ਪ੍ਰੋਗਰਾਮ ਲਾਉਂਦੇ ਸੀਗੇ, ਪ੍ਰੋਗਰਾਮ ਕਰਦੇ
ਪਰ ਜਿਹੜੇ ਪੈਸੇ ਲੈ ਕੇ ਜਾਂਦੇ ਫਿਰ ਉਹਦਾ ਕੀ ਕਰਦੇ ਤੁਸੀਂ?
ਇਹਨਾਂ ਨੂੰ ਪਰਸੋਂ ਵੀ ਫੜਿਆ ਗਿਆ,
ਪ੍ਰੋਗਰਾਮ ਕਰਦੇ ਸੀਗੇ, ਸਾਰਾ ਕੁਝ ਕਰਦੇ।
ਕਿਹੜੀ ਜਗ੍ਹਾ ਫੜੇ ਗਏ ਸੀ ਪਹਿਲਾਂ?
ਸੰਗਰੂਰ, ਸੰਗਰੂਰ।
ਦੋ ਦਿਨ ਪਹਿਲਾਂ ਸੰਗਰੂਰ ਫੜੇ ਗਏ ਨੇ।
ਤੇ ਹੁਣ ਇਹ ਜੀ ਗਲਤੀ ਮਹਿਸੂਸ ਕਰਦੇ ਹੋ ਅੱਗੇ ਦਾ ਇਹ ਕੰਮ ਕਰਨ ਬਾਰੇ?
ਹਾਂਜੀ।
ਤੁਸੀਂ ਅਸਲ 'ਚ ਤੁਹਾਡੀ ਜਿਹੜੀ ਸ਼ਖਸੀਅਤ ਆ, ਉਹ ਤੁਹਾਡੀ ਕੀ ਆ, ਅਸਲੀਅਤ ਕੀ ਆ ਤੁਹਾਡੀ? ਤੁਸੀਂ ਕੀ ਹੋ?
ਮੁੰਡੇ ਆ, ਮੁੰਡੇ ਆ।
ਤੁਸੀਂ ਤੁਸੀਂ ਮੁੰਡੇ ਹੋ?
ਹਾਂ।
ਤੂੰ ਕੀ ਨਹੀਂ? ਹਾਂ, ਨਹੀਂ,
ਨਾ ਇਹ
ਫਿਰ ਤੁਹਾਡੇ ਵਾਸਤੇ ਗਲਤ ਗੱਲ ਆ।
ਮੈਂ ਕੁੜੀ ਕੁਵਾਰੀ।
ਗਲਤ ਗੱਲ ਆ, ਅਸੀਂ ਕਹਿ ਰਹੇ ਹਾਂ ਗਲਤ
ਹਾਂ ਵੀ ਤੂੰ ਦੱਸ।
ਨਸ਼ਾ ਵੀ ਕਰਦੇ ਹੋ ਨਾ?
ਗਲਤ ਗੱਲ,
ਨਸ਼ਾ ਕਰਦੇ ਹੋ? ਇਹਦੇ ਨਸ਼ਾ ਹੁਣ ਵੀ ਕਰਿਆ ਹੋਇਆ, ਇਹ
ਨਹੀਂ, ਇਹ ਤਾਂ ਪਰ ਨਹੀਂ ਪਤਾ ਨਹੀਂ ਕਰ ਸੌ
ਗਲਤ ਗੱਲ, ਹਾਂ,
ਤਾਂ ਨਸ਼ਾ ਕੀਤਾ ਹੋਇਆ ਨਾ?
ਪਰ ਨਸ਼ਾ ਤਾਂ
ਗਲਤ ਗੱਲ, ਗਲਤ
ਕਿਹੜਾ ਨਸ਼ਾ ਕੀਤਾ?
ਤੁਸੀਂ ਕਿਹੜੀ ਜਗ੍ਹਾ, ਤੁਸੀਂ ਤੁਹਾਡਾ ਨਾਮ ਕੀ ਹੈ?
ਕਹਿ ਹੀ ਰਹੇ।
ਖੁਸ਼ੀ।
ਕਿਹੜੀ ਜਗ੍ਹਾ ਦੇ ਰਹਿਣ ਵਾਲੇ ਹੋ?
ਅਸਲ ਨਾਮ, ਅਸਲ
ਲੋਕਲ।
ਅਸਲ ਨਾਮ ਕੀ ਹੈ?
ਨਾਮ
ਅਸਲ ਨਾਂ ਦੱਸ।
ਲੋਕਲ ਰਹਿਣ ਵਾਲੇ ਹੋ?
ਖੁਸ਼ੀ ਨਹੀਂ, ਨਾ ਨਾ ਨਾ, ਨਹੀਂ ਤੇ ਮੈਂ
ਖੁਸ਼ੀ
ਚਮਕੌਰ ਸਿੰਘ।
ਤੇਰਾ ਦਿਖਾਉਣੀ ਆ, ਨਾਂ ਕੀ ਹੈ?
ਚਮਕੌਰ ਲਾਲ, ਚੱਲ ਚਮਕੌਰ ਆ ਬਸ।
ਲਾ ਲਓ, ਨਹੀਂ ਦੱਸ।
ਕਿਹੜੀ ਜਗ੍ਹਾ ਦੇ ਰਹਿਣ ਵਾਲੇ ਹੋ?
ਲੋਕਲ ਆ, ਬਲਿਆਲ ਪਿੰਡ ਤੋਂ।
ਕਿਹੜੀ ਜਗ੍ਹਾ ਦੇ? ਪੱਟੀ ਬਲਿਆਲ।
ਬਲਿਆਲ ਪਿੰਡ ਤੋਂ ਆ ਵੀਰ ਜੀ।
ਕਿੰਨੇ ਚਿਰ ਤੋਂ ਇਹ ਕੰਮ ਕਰ ਰਹੇ ਹੋ?
ਇਹ ਬਚਪਨ ਤੋਂ ਹੀ ਚੋਰੀਆਂ ਉਚਾਰੀਆਂ ਕਰਦੇ ਨੇ, ਬਚਪਨ ਤੋਂ ਹੀ। ਇਹਨੂੰ ਦੋ ਤਿੰਨ ਸਾਲ ਪਹਿਲਾਂ ਨਾਭੇ ਵੀ ਫੜਿਆ ਗਿਆ, ਦੋ ਸਾਲ ਪਹਿਲਾਂ ਇਹਨੂੰ ਭਵਾਨੀਗੜ੍ਹ 'ਚ ਵੀ ਫੜਿਆ ਗਿਆ, ਉਸ ਤੋਂ ਬਾਅਦ ਇਹਨੂੰ ਸਨੌਰ ਥਾਣੇ 'ਚ ਵੀ ਫੜਿਆ ਗਿਆ, ਦੋ ਦਿਨ ਪਹਿਲਾਂ ਇਹਨੂੰ ਸੰਗਰੂਰ ਵੀ ਫੜਿਆ ਗਿਆ, ਪਰ ਇਹ ਬਾਜ਼ ਨਹੀਂ ਆਉਂਦੇ। ਕਹਿ ਕੇ ਛੁੱਟ ਜਾਂਦੇ ਵੀ ਅਸੀਂ ਇਹ ਕੰਮ ਨਹੀਂ ਕਰਦੇ, ਤੇ ਉਸ ਤੋਂ ਅਗਲੇ ਦਿਨ ਜਾ ਕੇ ਫਿਰ ਪਿੰਡਾਂ 'ਚ ਵੜ ਜਾਂਦੇ। ਸਾਨੂੰ ਇਹਨਾਂ ਨੇ ਬਹੁਤ ਹੀ ਜ਼ਿਆਦਾ ਦੁਖੀ ਕੀਤਾ ਆ। ਇਹਨਾਂ ਦੇ ਸਾਰੇ ਸਾਡੇ ਕੋਲ ਪ੍ਰੂਫ ਹੈਗੇ ਆ।
ਅ- ਅਗਰ ਜੇ ਨਹੀਂ ਹਟਦੇ ਤਾਂ ਫਿਰ ਇਹ ਤੋਂ ਬਾਅਦ ਪ੍ਰਸ਼ਾਸਨ ਅੱਗੇ ਕੀ ਉਮੀਦ ਰੱਖ?
ਅਸੀਂ ਪ੍ਰਸ਼ਾਸਨ ਅੱਗੇ ਇਹ ਉਮੀਦ ਕਰਦੇ ਹਾਂ ਕਿ ਉਹ ਇਹਨਾਂ ਤੇ ਬਣਦੀ ਤੋਂ ਬਣਦੀ ਸਖਤ ਤੋਂ ਸਖਤ ਕਾਰਵਾਈ ਕਰਨ ਇਹਨਾਂ ਤੇ। ਕਿੰਨਾ ਚਿਰ ਹੋ ਗਿਆ? ਇਹ ਇਹ ਕੀ ਨਸ਼ਾ ਕਰਦਾ? ਤੂੰ ਆਪਦੇ ਮੂੰਹੋਂ ਦੱਸ।
ਚਿੱਟਾ ਹੀ ਪੀਂਦੇ।
ਇਹ ਵੀ ਚਿੱਟਾ ਪੀਂਦਾ ਤੇ ਟੀਕਾ ਲਾਉਂਦੇ ਜਾਂ ਦੂਜਾ?
ਨਾ, ਪੰਨੀ।
ਜਿਹੜੇ ਅਸੀਂ ਉੱਥੇ ਤੁਹਾਨੂੰ ਅਸੀਂ ਫੜਿਆ ਜਿੱਥੇ ਉੱਥੇ, ਇੱਕ ਮਿੰਟ ਮੈਂ ਬੋਲਦੀ ਹਾਂ, ਮੈਨੂੰ ਜਵਾਬ ਹੀ ਚਾਹੀਦਾ ਹੁੰਦਾ।
ਹਾਂ ਹਾਂ, ਉਹ ਪੰਨੀ।
ਜਦੋਂ ਉੱਥੇ ਅਸੀਂ ਤੁਹਾਨੂੰ ਫੜਿਆ, ਤੁਹਾਡੇ ਪਰਸ ਚੋਂ ਇੱਕ ਏਡੀ ਸਾਰੀ ਪ- ਉਹ ਨਿਕਲੀ ਸੀ, ਮੈਨੂੰ ਨਹੀਂ ਪਤਾ ਉਹ ਬਰਾਊਨ ਜਿਹੇ ਕਲਰ ਦੀ ਸੀ ਹਨਾ।
ਪੈਪ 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 ਪੈਪ।
ਮੈਂ।
ਹਾਂਜੀ, ਮੇਰਾ ਨਾਮ ਮੀਨਾ ਮਹੰਤ ਹੈ। ਮੈਂ ਗੱਦੀ ਨਸ਼ੀਨ ਭਵਾਨੀਗੜ੍ਹ, ਪਿਆਰੇ ਮਹੰਤ ਦਾ ਚੇਲਾ। ਮੇਰਾ ਨਾਮ ਮੀਨਾ ਮਹੰਤ ਹੈ। ਔਰ ਮੇਰੀ ਨਗਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਜਿੰਨੇ ਵੀ ਮੇਰੇ ਪਿੰਡ ਹੈ, ਮੇਰਾ ਸ਼ਹਿਰ ਹੈ, ਹੱਥ ਜੋੜ ਕੇ ਸਾਰੇ ਨਗਰ ਨਿਵਾਸੀਆਂ ਨੂੰ ਮੇਰੀ ਇਹ ਬੇਨਤੀ ਕੀਤੀ ਜਾਂਦੀ ਹੈ ਕਿ ਜਿਹੜੇ ਇਹ ਅੱਜ ਫੜੇ ਨੇ ਅਸੀਂ, ਇੱਕ ਬਲਿਆਲ ਦਾ ਮੁੰਡਾ ਹੈ, ਇੱਕ ਧੂਰੀ ਦਾ ਹੈਗਾ, ਇੱਕ ਕਿਤੇ ਦਾ ਹੋਰ ਹੈਗਾ। ਇਹ ਸਾਡਾ ਭੇਸ ਬਣਾ ਕੇ ਲੋਕਾਂ ਦੇ ਘਰਾਂ 'ਚ ਵੜ ਜਾਂਦੇ ਨੇ। ਲੋਕ ਸਾਡੀ ਇੱਜ਼ਤ ਕਰਦੇ ਨੇ, ਮੇਰੀ ਇੱਜ਼ਤ ਕਰਦੇ ਨੇ, ਅਗਲਾ ਬਿਠਾਉਂਦਾ ਵੀ ਹੈ, ਅਗਲਾ ਇਹਨਾਂ ਨੂੰ ਉਹ ਕਰਦਾ। ਇਹ ਅਗਲੇ ਦੇ ਕਦੇ ਅੰਦਰ ਵੜਦੇ ਨੇ, ਕਦੇ ਬਾਹਰ ਵੜਦੇ ਨੇ, ਕਦੇ ਕੁਛ ਕਰਦੇ ਨੇ, ਕਦੇ ਕੁਛ ਕਰਦੇ ਨੇ। ਜਦੋਂ ਅਗਲਾ ਸਾਨੂੰ ਫੋਨ ਕਰਦਾ, ਇਹਨਾਂ ਨੂੰ ਪਤਾ ਲੱਗ ਜੇ ਫੋਨ ਕਰਦਾ, ਉੱਥੋਂ ਉੱਠ ਕੇ ਭੱਜ ਜਾਂਦੇ ਨੇ।
ਕੱਲ ਨੂੰ ਇਹ ਲੋਕਾਂ ਦਾ ਕਿਸੇ ਦਾ ਨੁਕਸਾਨ ਕਰ ਦੇਣ, ਲੋਕਾਂ ਦਾ ਕਿਸੇ ਦਾ ਕੁਝ ਵੀ ਕਰ ਦੇਣ। ਮੇਰੀ ਹੱਥ ਬੰਨ੍ਹ ਕੇ ਨਗਰ ਨਿਵਾਸੀਆਂ ਨੂੰ ਇਹ ਬੇਨਤੀ ਹੈ ਵੀ ਤੁਸੀਂ ਪੁੱਛ ਗਿੱਛ ਕਰੋ। ਅਗਰ ਸਾਡਾ ਨੰਬਰ ਲੈਣਾ ਚਾਹੁੰਦੇ ਹੋ, ਮੇਰਾ ਨੰਬਰ ਲਓ, ਤੁਸੀਂ ਮੇਰੇ ਨਾਲ ਕਨੈਕਟ ਕਰੋ। ਆ ਮੇਰੇ ਦੋ ਚੇਲੇ ਨੇ, ਇੱਕ ਅੰਜਲੀ ਮਹੰਤ, ਇਹ ਮੇਰਾ ਪੋਤੀ ਚੇਲਾ ਹਰਗੁਣ ਮਹੰਤ, ਇਹ ਮੇਰੀ ਇਹ ਸਾਡੇ ਵਧਾਈਆਂ ਤੇ ਆਉਂਦੇ ਨੇਗੇ। ਇਹ ਮ- ਇੱਕ ਮਨਦੀਪ ਹੈ, ਇਹ ਮੇਰੇ ਵਧਾਈਆਂ ਤੇ ਆਉਂਦੇ ਨੇ। ਕੋਈ ਹੋਰ ਆਉਂਦਾ ਤਾਂ ਕਿਸੇ ਨੂੰ ਕੋਈ ਵਧਾਈ ਨਾ ਦਿੱਤੀ ਜਾਵੇ। ਮੇਰਾ ਨੰਬਰ ਲਵੋ, ਅੱਜ ਕੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਮੇਰੇ ਨਾਲ ਕਨੈਕਟ ਕਰੋ, ਮੇਰਾ ਨਾਲ ਨੰਬਰ ਕਰੋ ਵੀ ਇਹ ਸਹੀ ਬੰਦੇ ਨੇ ਕਿ ਗਲਤ ਬੰਦੇ ਨੇ। ਇਹਨਾਂ ਨੂੰ ਕਿਸੇ ਨੂੰ ਵੀ ਗਲਾ ਇਲਾਕੇ ਦੇ ਵਿੱਚ, ਘਰਾਂ ਦੇ ਵਿੱਚ ਵੜਨ ਨਾ ਦਿੱਤਾ ਜਾਵੇ। ਇਹ ਅਮਲੀ ਨੇਗੇ, ਚਿੱਟਾ ਪੀਣ ਵਾਲੇ ਲੋਕ ਨੇਗੇ, ਇਹ ਸਾਨੂੰ ਬਦਨਾਮ ਕਰਦੇ ਨੇਗੇ, ਜਿਵੇਂ ਬੱਸਾਂ 'ਚ ਮੰਗਦੇ ਨੇਗੇ, ਲੋਕਾਂ ਨਾਲ ਧੱਕਾ ਕਰਦੇ ਨੇਗੇ। ਤਾਂ ਇਹ ਮੇਰੀ ਹੱਥ ਜੋੜ ਕੇ ਬੇਨਤੀ ਹੈ, ਮੇਰਾ ਨੰਬਰ ਲਵੋ, ਜਿਹਨੂੰ ਵੀ ਚਾਹੀਦਾ ਹੈਗਾ ਮੇਰੇ ਨਾਲ ਕਨੈਕਟ ਕਰੋ, ਮੈਨੂੰ ਪੁੱਛੋ ਵੀ ਅਸਲੀ ਕਿਹੜਾ ਹੈਗਾ ਔਰ ਨਕਲੀ ਕਿਹੜਾ ਹੈਗਾ। ਇਹਨਾਂ ਨੂੰ ਕਿਸੇ ਨੂੰ ਇਲਾਕੇ 'ਚ ਨਾ ਵੜਨ ਦਿੱਤਾ ਜਾਵੇ, ਕਿਸੇ ਨੂੰ ਵਧਾਈਆਂ ਨਾ ਦਿੱਤੀਆਂ ਜਾਣ।
ਮੀਨਾ ਜੀ, ਅਸੀਂ ਦੇਖਦੇ ਹਾਂ ਬੱਸਾਂ ਦੇ ਵਿੱਚ ਕੁਝ ਮਹੰਤ ਪੈਸੇ ਮੰਗਦੇ ਨੇ, ਕਿ ਉਹ ਸਹੀ ਨੇ ਜਿਹੜੇ ਅਸਲ ਮੰਗਦੇ?
ਨਹੀਂ ਜੀ ਨਹੀਂ, ਉਹ ਮਹੰਤ ਨਹੀਂ ਹੈਗੇ, ਉਹ ਚੰਗੇ ਭਲੇ ਮੁੰਡੇ ਨੇਗੇ, ਜਿਵੇਂ ਨਸ਼ੇੜੀ ਨੇਗੇ, ਹੋਰ ਕੋਈ ਕੰਮਕਾਰ ਕਰ ਨਹੀਂ ਸਕਦੇ। ਇਹ ਬੱਸਾਂ ਦੇ ਵਿੱਚੋਂ ਪੈਸੇ ਇਕੱਠੇ ਕਰਕੇ ਇਹਨਾਂ ਨੂੰ ਆਪਣੇ ਨਸ਼ੇ ਤੱਕ ਮਤਲਬ ਹੈ ਔਰ ਸਾਡੇ ਲੋਕਾਂ ਦੀ ਬਦਨਾਮੀ ਕਰਦੇ ਨੇ।
ਹਾਂ, ਕਹਿਣਾ ਵੀ ਪ੍ਰਸ਼ਾਸਨ ਕਾਰਵਾਈ ਕਰਦੀ ਹੈ।
ਪ੍ਰਸ਼ਾਸਨ ਤੋਂ ਅਸੀਂ ਹੱਥ ਬੰਨ੍ਹ ਕੇ ਇਹ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ, ਪ੍ਰਸ਼ਾਸਨ ਨੂੰ ਇਹਨਾਂ ਨੂੰ ਇਹਨਾਂ ਤੇ ਕਾਰਵਾਈ ਕਰਨੀ ਚਾਹੀਦੀ ਹੈਗੀ ਔਰ ਇਹਨਾਂ ਨੂੰ ਬੰਦ ਕਰਨਾ ਚਾਹੀਦਾ ਹੈਗਾ ਇਹ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਗਰ ਨਿਵਾਸੀਆਂ ਨੂੰ, ਮੇਰੇ ਆਸ-ਪਾਸ ਦੇ ਇਲਾਕਾ ਵਾਸੀਆਂ ਨੂੰ। ਮੈਂ ਗੱਲ ਕਰਦੀ ਹਾਂ ਹਰਗੁਣ ਭਵਾਨੀਗੜ੍ਹ ਤੋਂ, ਮਹੰਤ ਮੀਨਾ ਜੀ ਦੀ ਪੋਤੀ ਚੇਲਾ, ਅੰਜਲੀ ਮਹੰਤ ਜੀ ਦੀ ਚੇਲਾ। ਅਸੀਂ ਨਾ ਅੱਜ ਪਿੰਡਾਂ ਦੇ ਵਿੱਚੋਂ ਜਨਾਨੀਆਂ ਨੂੰ ਫੜਿਆ ਜਿਹੜੇ ਕਿ ਸੂਟ ਪਾ ਕੇ ਹੈਗੇ ਤਾਂ ਉਹ ਮੁੰਡੇ ਨੇ ਐਕਚੁਅਲ 'ਚ, ਪਰ ਉਹ ਸੂਟ ਪਾ ਕੇ ਮਹੰਤਾਂ ਦਾ ਸਾਡਾ ਰੂਪ ਲੈ ਕੇ ਵਧਾਈਆਂ ਲੈਣ ਚਲੇ ਜਾਂਦੇ ਨੇ, ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਨੇ। ਉਹਨਾਂ ਪੈਸਿਆਂ ਨੂੰ ਵਸੂਲ ਕਰਕੇ ਉਹ ਨਸ਼ਾ ਪੱਤਾ ਕਰ ਲੈਂਦੇ ਨੇ, ਚਿੱਟਾ ਪੀ ਲੈਂਦੇ ਨੇ, ਫਿਰ ਲੋਕਾਂ ਨਾਲ ਉਹ ਜ਼ਿਆਦਤੀਆਂ ਕਰਦੇ ਨੇ। ਅੱਜ ਅਸੀਂ ਉਹਨਾਂ ਨੂੰ ਫੜ ਕੇ ਥਾਣੇ ਦੇ ਵਿੱਚ ਲੈ ਕੇ ਆਏ ਹਾਂ ਭਵਾਨੀਗੜ੍ਹ ਦੇ ਵਿੱਚ, ਉਹਨਾਂ ਤੇ ਕੇਸ ਦਰਜ ਕਰਵਾਇਆ ਗਾ ਤੇ ਆ ਹੁਣ ਅਸੀਂ ਉਹਨਾਂ ਨੂੰ ਪੈਂਟਾਂ ਸ਼ਰਟਾਂ ਪਵਾਉਣ ਲੱਗੇ ਹਾਂ, ਕਿਉਂਕਿ ਉਹ ਮੁੰਡੇ ਨੇ ਚੰਗੇ ਭਲੇ ਤੇ ਉਹਨਾਂ ਦੇ ਪ੍ਰੂਫ।